ਤੁਸੀਂ ਮੇਰੀ ਤੇ ਗੁਲਾਬ ਦੀ ਇੱਕ ਵੀਡੀਓ ਦੇਖੀ ਹੋਣੀ ਆ, ਜਿਸ ਵੀਡੀਓ ਦੇ ਵਿੱਚ ਮੈਂ ਤੇ ਗੁਲਾਬ ਇੱਕ ਦੂਸਰੇ ਨਾਲ ਬਹਿਸ ਰਹੇ ਸੀ।
ਮਸ਼ਹੂਰ ਪੰਜਾਬੀ ਗਾਇਕ Gulab sidhu ਅਤੇ Gopi Longia ਦੇ ਵਿਚਕਾਰ ਵਿਵਾਦ ਜਾਂ ਫਿਰ ਲੜਾਈ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਦੱਸ ਦਈਏ ਕਿ ਦੋਨਾਂ ਸਿੰਗਰਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋਈ ਸੀ, ਜਿਸ ਦੇ ਵਿੱਚ ਦੋਨੋਂ ਕਲਾਕਾਰ ਆਪਸ ਦੇ ਵਿੱਚ ਬਹਿਸਦੇ ਹੋਏ ਦਿਖਾਈ ਦੇ ਰਹੇ ਨੇ। ਦੱਸ ਦਈਏ ਕਿ ਹੁਣ ਇਸ ਵੀਡੀਓ ਦੀ ਅਸਲ ਸੱਚਾਈ ਸਾਹਮਣੇ ਆ ਚੁੱਕੀ ਹੈ ਕਿ ਮੇਰਾ Gulab sidhu ਦੇ ਨਾਲ ਕੋਈ ਵੀ ਰੌਲਾ ਨਹੀਂ ਹੈ। ਵੀਡੀਓ ਦੇ ਵਿੱਚ ਜੋ ਸ਼ਖਸ ਮੈਨੂੰ ਗਾਲਾਂ ਕੱਢ ਰਿਹਾ ਹੈ, ਉਹ Gulab sidhu ਨਹੀਂ ਹੈ, ਬਲਕਿ ਕੋਈ ਹੋਰ ਹੈ। ਇਸ ਸੰਬੰਧੀ ਉਹਨਾਂ ਨੇ ਕੀ ਕੁਝ ਕਿਹਾ, ਇੱਕ ਵਾਰ ਤੁਸੀਂ ਵੀ ਸੁਣੋ।
ਤੁਸੀਂ ਮੇਰੀ ਤੇ ਗੁਲਾਬ ਦੀ ਇੱਕ ਵੀਡੀਓ ਦੇਖੀ ਹੋਣੀ ਆ, ਜਿਸ ਵੀਡੀਓ ਦੇ ਵਿੱਚ ਮੈਂ ਤੇ ਗੁਲਾਬ ਇੱਕ ਦੂਸਰੇ ਨਾਲ ਬਹਿਸ ਰਹੇ ਸੀ। ਜੇ ਕੋਈ ਸ਼ਰੀਫ ਬੱਚਾ ਹੋਵੇ ਨਾ, ਉਹਦੇ ਮਾਂ ਪਿਓ ਨੂੰ ਵੀ ਕੋਈ ਗਾਲਾਂ ਕੱਢੂਗਾ, ਖਿਝ ਉਹ ਵੀ ਜਾਊਗਾ, ਕਿਉਂਕਿ ਗੁੱਸਾ ਸਭ ਨੂੰ ਆਉਂਦਾ। ਤੇ ਕੱਲ ਸੋਨੂ ਭਾਜੀ ਤੇ ਇਹ ਜੋਤ ਭਾਜੀ ਨੇ, ਜੋਤ ਭਾਜੀ ਨੂੰ ਸਾਰੀ ਦੁਨੀਆ ਜਾਣਦੀ ਆ, ਸੋਨੂ ਭਾਜੀ ਆਪਣੇ ਸਰਪੰਚ ਨੇ ਖੁੰਖਣਾ ਪਿੰਡ ਤੋਂ। ਤੇ ਕੱਲ ਆਪਾਂ ਇਕੱਠੇ ਹੋਏ, ਜਦੋਂ ਕਾਲ ਆਈ ਤੇ ਸੋਨੂ ਭਾਜੀ ਨਾਲ ਵੀ ਗੱਲ ਹੋਈ, ਸਾਨੂੰ ਪਤਾ ਲੱਗਾ ਕਿ ਉਹ ਸ਼ਰਾਰਤੀ ਕੋਈ ਅਨਸਰ ਗੁਲਾਬ ਦਾ ਨਾਮ ਲੈ ਕੇ ਕਾਲ ਕਰ ਰਿਹਾ। ਇੱਕ ਗਲਤੀ ਹੁੰਦੀ ਆ ਤੇ ਇੱਕ ਗਲਤ ਫਹਿਮੀ ਹੁੰਦੀ ਆ। ਇਸ ਚੱਕਰ ਕਰਕੇ ਸਾਡੇ 'ਚ ਗਲਤ ਫਹਿਮੀ ਪੈਦਾ ਹੋ ਗਈ ਸੀਗੀ। ਉਹ ਚੀਜ਼ ਸਾਡੀ ਕੱਲ ਸਾਰੀ ਵੈਰੀਫਾਈ ਹੋ ਗਈ ਆ। ਜਿਸ ਨੇ ਵੀ ਇਹ ਹਰਕਤ ਕੀਤੀ ਆ, ਅੜਿੱਕੇ ਸਾਡੇ ਥੋੜੇ ਦਿਨਾਂ 'ਚ ਉਹ ਵੀ ਆ ਜਾਊ, ਕੋਈ ਏਦਾਂ ਦੀ ਗੱਲ ਨਹੀਂ ਉਹ। ਤੇ ਇੱਕ ਗੱਲ ਹੋਰ, ਉਹ ਜੌਂਟੀ ਢਿੱਲੋਂ ਦਾ ਨਾਮ ਬਹੁਤ ਬਾਰ-ਬਾਰ ਲੈ ਰਿਹਾ ਸੀਗਾ। ਹੁਣ ਇੱਕ ਜੌਂਟੀ ਢਿੱਲੋਂ ਨਾਲ ਤਾਂ ਆਪਾਂ ਫੋਨ ਤੇ ਗੱਲ ਕਰ ਰਹੇ ਆ, ਦੂਜਾ ਜੌਂਟੀ ਢਿੱਲੋਂ ਕਿੱਥੋਂ ਆ ਗਿਆ? ਇੱਥੋਂ ਫੜ ਹੋ ਗਿਆ। ਮੈਂ ਆਪਣੇ ਵੱਲੋਂ ਇਹ ਕਹੂੰਗਾ ਕਿ ਆਪਣੇ ਨਾਲ ਗੁਲਾਬ ਵੀਰ ਦੀ ਕੋਈ ਗੱਲ ਨਹੀਂ, ਉਹ ਨਜ਼ਾਰੇ ਲਵੇ ਬਾਈ, ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਦੇਵੇ। ਲਵ you ਮੇਰੇ ਭਰਾਵਾਂ ਨੂੰ। ਤੁਸੀਂ ਮੇਰੀ ਤੇ ਗੁਲਾਬ ਦੀ ਇੱਕ ਵੀਡੀਓ ਦੇਖੀ ਹੋਣੀ ਆ, ਜਿਸ ਵੀਡੀਓ ਦੇ ਵਿੱਚ ਮੈਂ ਤੇ ਗੁਲਾਬ ਇੱਕ ਦੂਸਰੇ ਨਾਲ ਬਹਿਸ ਰਹੇ ਸੀ।
ਮਸ਼ਹੂਰ ਪੰਜਾਬੀ ਗਾਇਕ Gulab sidhu ਅਤੇ Gopi Longia ਦੇ ਵਿਚਕਾਰ ਵਿਵਾਦ ਜਾਂ ਫਿਰ ਲੜਾਈ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਦੱਸ ਦਈਏ ਕਿ ਦੋਨਾਂ ਸਿੰਗਰਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋਈ ਸੀ, ਜਿਸ ਦੇ ਵਿੱਚ ਦੋਨੋਂ ਕਲਾਕਾਰ ਆਪਸ ਦੇ ਵਿੱਚ ਬਹਿਸਦੇ ਹੋਏ ਦਿਖਾਈ ਦੇ ਰਹੇ ਨੇ। ਦੱਸ ਦਈਏ ਕਿ ਹੁਣ ਇਸ ਵੀਡੀਓ ਦੀ ਅਸਲ ਸੱਚਾਈ ਸਾਹਮਣੇ ਆ ਚੁੱਕੀ ਹੈ ਕਿ ਮੇਰਾ Gulab sidhu ਦੇ ਨਾਲ ਕੋਈ ਵੀ ਰੌਲਾ ਨਹੀਂ ਹੈ। ਵੀਡੀਓ ਦੇ ਵਿੱਚ ਜੋ ਸ਼ਖਸ ਮੈਨੂੰ ਗਾਲਾਂ ਕੱਢ ਰਿਹਾ ਹੈ, ਉਹ Gulab sidhu ਨਹੀਂ ਹੈ, ਬਲਕਿ ਕੋਈ ਹੋਰ ਹੈ। ਇਸ ਸੰਬੰਧੀ ਉਹਨਾਂ ਨੇ ਕੀ ਕੁਝ ਕਿਹਾ, ਇੱਕ ਵਾਰ ਤੁਸੀਂ ਵੀ ਸੁਣੋ।
ਤੁਸੀਂ ਮੇਰੀ ਤੇ ਗੁਲਾਬ ਦੀ ਇੱਕ ਵੀਡੀਓ ਦੇਖੀ ਹੋਣੀ ਆ, ਜਿਸ ਵੀਡੀਓ ਦੇ ਵਿੱਚ ਮੈਂ ਤੇ ਗੁਲਾਬ ਇੱਕ ਦੂਸਰੇ ਨਾਲ ਬਹਿਸ ਰਹੇ ਸੀ। ਜੇ ਕੋਈ ਸ਼ਰੀਫ ਬੱਚਾ ਹੋਵੇ ਨਾ, ਉਹਦੇ ਮਾਂ ਪਿਓ ਨੂੰ ਵੀ ਕੋਈ ਗਾਲਾਂ ਕੱਢੂਗਾ, ਖਿਝ ਉਹ ਵੀ ਜਾਊਗਾ, ਕਿਉਂਕਿ ਗੁੱਸਾ ਸਭ ਨੂੰ ਆਉਂਦਾ। ਤੇ ਕੱਲ ਸੋਨੂ ਭਾਜੀ ਤੇ ਇਹ ਜੋਤ ਭਾਜੀ ਨੇ, ਜੋਤ ਭਾਜੀ ਨੂੰ ਸਾਰੀ ਦੁਨੀਆ ਜਾਣਦੀ ਆ, ਸੋਨੂ ਭਾਜੀ ਆਪਣੇ ਸਰਪੰਚ ਨੇ ਖੁੰਖਣਾ ਪਿੰਡ ਤੋਂ।
ਤੇ ਕੱਲ ਆਪਾਂ ਇਕੱਠੇ ਹੋਏ, ਜਦੋਂ ਕਾਲ ਆਈ ਤੇ ਸੋਨੂ ਭਾਈ ਨਾਲ ਵੀ ਗੱਲ ਹੋਈ, ਸਾਨੂੰ ਪਤਾ ਲੱਗਾ ਕਿ ਉਹ ਸ਼ਰਾਰਤੀ ਕੋਈ ਅਨਸਰ ਗੁਲਾਬ ਦਾ ਨਾਮ ਲੈ ਕੇ ਕਾਲ ਕਰ ਰਿਹਾ। ਇੱਕ ਗਲਤੀ ਹੁੰਦੀ ਆ ਤੇ ਇੱਕ ਗਲਤ ਫਹਿਮੀ ਹੁੰਦੀ ਆ। ਇਸ ਚੱਕਰ ਕਰਕੇ ਸਾਡੇ 'ਚ ਗਲਤ ਫਹਿਮੀ ਪੈਦਾ ਹੋ ਗਈ ਸੀਗੀ। ਉਹ ਚੀਜ਼ ਸਾਡੀ ਕੱਲ ਸਾਰੀ ਵੈਰੀਫਾਈ ਹੋ ਗਈ ਆ। ਜਿਸ ਨੇ ਵੀ ਇਹ ਹਰਕਤ ਕੀਤੀ ਆ, ਅੜਿੱਕੇ ਸਾਡੇ ਥੋੜੇ ਦਿਨਾਂ 'ਚ ਉਹ ਵੀ ਆ ਜਾਊ, ਕੋਈ ਏਦਾਂ ਦੀ ਗੱਲ ਨਹੀਂ ਉਹ। ਤੇ ਇੱਕ ਗੱਲ ਹੋਰ, ਉਹ ਜੌਂਟੀ ਢਿੱਲੋਂ ਦਾ ਨਾਮ ਬਹੁਤ ਬਾਰ-ਬਾਰ ਲੈ ਰਿਹਾ ਸੀਗਾ। ਹੁਣ ਇੱਕ ਜੌਂਟੀ ਢਿੱਲੋਂ ਨਾਲ ਤਾਂ ਆਪਾਂ ਫੋਨ ਤੇ ਗੱਲ ਕਰ ਰਹੇ ਆ, ਦੂਜਾ ਜੌਂਟੀ ਢਿੱਲੋਂ ਕਿੱਥੋਂ ਆ ਗਿਆ? ਇੱਥੋਂ ਫੜ ਹੋ ਗਿਆ। ਮੈਂ ਆਪਣੇ ਵੱਲੋਂ ਇਹ ਕਹੂੰਗਾ ਕਿ ਆਪਣੇ ਨਾਲ ਗੁਲਾਬ ਵੀਰ ਦੀ ਕੋਈ ਗੱਲ ਨਹੀਂ, ਉਹ ਨਜ਼ਾਰੇ ਲਵੇ ਬਾਈ, ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਦੇਵੇ। ਲਵ you ਮੇਰੇ ਭਰਾਵਾਂ ਨੂੰ।